ਹਾਂਜੀ ਪਿਛਲੇ ਦਿਨੀ ਕੁਝ ਨੌਜਵਾਨ ਸੀਗੇ ਜਿਹੜੇ ਬੱਚੇ ਪੜਦੇ ਸੀਗੇ ਉਹ ਆਪਣੇ ਨੈਸ਼ਨਲ ਹਾਈਵੇ ਤੇ ਸਟੰਟ ਵਗੈਰਾ ਕਰ ਰਹੇ ਸੀਗੇ ਜਿਨ੍ਹਾਂ ਤੋਂ ਪਤਾ ਲੱਗਿਆ ਸਾਨੂੰ ਸੋਸ਼ਲ ਮੀਡੀਆ ਤੋਂ ਵੀਡੀਓ ਪਤਾ ਲੱਗੀ ਇਹਨਾਂ ਬਾਰੇ ਤੇ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਾ ਕਿ ਇਹ ਇਹ ਡੱਬੇ ਦੇ ਆਪਣੇ ਪਿੰਡਾਂ ਦੇ ਬੱਚੇ ਸੀਗੇ ਇਹਨਾਂ ਨੂੰ ਬੁਲਾਇਆ ਗਿਆ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਤੇ ਜੋ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀਗੇ ਉਹਨਾਂ 'ਚ ਇਹਨਾਂ ਤੇ ਚਲਾਣ ਕੀਤੇ ਗਏ ਤੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਇਹ ਇਤਾਂ ਦੇ ਕੰਮ ਨਾ ਕਰਨ ਕਿਉਂਕਿ ਇਤਾਂ ਕਰਨ ਵਾਲੇ ਇਹ ਆਪਣੀ ਜਾਨ ਨੂੰ ਵੀ ਜੋਖਮ ਵਿੱਚ ਪਾਉਂਦੇ ਨੇ ਤੇ ਨਾਲ ਜੋ ਡਰਾਈਵ ਕਰ ਰਹੇ ਨੇਗੇ ਉਹਨਾਂ ਲਈ ਵੀ ਖਤਰਾ ਹੈ ਤੇ ਫਿਰ ਇਹਨਾਂ ਨੇ ਕਿਸ ਤਰ੍ਹਾਂ ਦੇ ਚਲਾਣ ਕੀਤੇ ਵੀ ਇਹ ਜਿਹੜੀ ਡੇਂਜਰਸ ਡਰਾਈਵਿੰਗ ਵਗੈਰਾ ਦੇ ਨਾਲ ਜਿਹੜੇ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀ ਉਹਨਾਂ ਦੇ ਚਲਾਣ ਕੀਤੇ ਗਏ ਨੇ ਕਿ ਇਹ ਬਾਈਕਲ ਸਰ ਕਿਹੜੀ ਸੀਗੀ ਇਹ ਇਹਨਾਂ ਚ ਇੱਕ ਫੋਰਚੂਨਰ ਸੀਗੀ ਜੀ ਗੱਡੀ ਜਿਹਦੇ ਉੱਪਰ ਬੈਠੇ ਸੀਗੇ ਬੱਚੇ ਇੱਕ ਸਕੋਰਪੀਓ ਸੀਗੀ ਤੇ ਕਾਫੀ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਨਾਲ ਇਹਨਾਂ ਦੇ ਕਾਫਲੇ ਦੇ ਤੌਰ ਤੇ ਬਣਾ ਰੱਖੀਆਂ ਸੀਗੀਆਂ ਜੀ ਇਹ ਕਿਹੜੀ ਰੋਡ ਤੇ ਕਰ ਰਹੀ ਸੀ ਸਟੰਟ ਜੀ ਇਹ ਆਪਣਾ ਜੋ ਮੇਨ ਰੋਡ ਆ ਜੀ ਹਾਈਵੇ ਉਸ ਤੇ ਇਹ ਸਟੰਟ ਵਾਦੀ ਕਰ ਰਹੇ ਸੀਗੇ ਤੱਕ ਹੀ ਲੱਗਦਾ ਜੀ ਜਿਸ ਤਰ੍ਹਾਂ ਇਹ ਬੱਚੇ ਸਟੰਟ ਕਰਦੇ ਨੇ ਇਹਦੇ ਨਾਲ ਕਿੰਨਾ ਨੁਕਸਾਨ ਹੋ ਸਕਦਾ ਸੀਗਾ ਕਈ ਵਾਰ ਕੋਈ ਅੱਗੋ ਆਰੀਆਂ ਗੱਡੀਆਂ ਨਾਲ ਵੀ ਨੁਕਸਾਨ ਹੋ ਸਕਦਾ ਹਾਂਜੀ ਇਹ ਵੀ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਆਪਣੀ ਜਾਨ ਨੂੰ ਤਾਂ ਜੋਖਮ ਵਿੱਚ ਪਾਉਂਦੀ ਨੇਗੇ ਤੇ ਜੋ ਡਰਾਈਵਿੰਗ ਗੱਡੀਆਂ ਸੜਕ ਤੇ ਕਰ ਰਹੀਆਂ ਨੇ ਉਹਨਾਂ ਲਈ ਵੀ ਖਤਰਾ ਬਣਦੇ ਨੇਗੇ ਇਸ ਲਈ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਬੱਚਿਆਂ ਦੇ ਮਾਪੇ-ਮਾਪ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਜਦੋਂ ਇਹ ਸਕੂਲ ਵਗੈਰਾ ਜਾਂਦੇ ਨੇ ਇਹਨਾਂ ਦਾ ਖਿਆਲ ਰੱਖਣੀ ਇਹਨਾਂ ਨੂੰ ਵਹੀਕਲ ਨੇ ਜਿਹੜੇ ਉਹ ਨਾ ਦੇਣ ਜੋ ਸਕੂਲ ਬੱਸਾਂ ਨੇਗੀਆਂ ਲੱਗੀਆਂ ਹੋਈਆਂ ਉਹਨਾਂ 'ਚ ਇਹਨਾਂ ਨੂੰ ਜਿਹੜ ਪੁਲਿਸ ਦੀ ਕਿਸ ਤਰ੍ਹਾਂ ਦੀ ਨਿਗਰਾਨੀ ਇਹਨਾਂ ਲੋਕਾਂ ਦੇ ਦੇਖੋ ਪੁਲਿਸ ਦੀ ਪੂਰੀ ਇਹਨਾਂ ਤੇ ਪੈਣੀ ਨਜ਼ਰ ਆ ਪੁਲਿਸ ਤੋਂ ਕੋਈ ਵੀ ਬਚ ਨਹੀਂ ਸਕਦਾ ਹੈਗਾ ਸਾਡੀ ਜਿਹੜੀ ਗਸ਼ਤਾ ਲਗਾਤਾਰ ਚੱਲਦੀ ਰਹਿੰਦੀ ਸੋਸ਼ਲ ਮੀਡੀਆ ਤੇ ਵੀ ਸਾਡੀ ਜਿਹੜੀ ਟੀਮਾਂ ਨੇ ਬਣੀਆਂ ਹੋਈਆਂ ਨੇ ਕਿ ਜੋ ਇਦਾਂ ਦੀ ਸਟੰਟ ਬਾਜੀ ਜਾਂ ਕੋਈ ਵੀ ਕੁਝ ਕਰੂਗਾ ਉਹ ਉੱਤੇ ਜੋ ਬੰਦੇ ਕਾਨੂੰਨੀ ਕਾਰਵਾਈ ਆ ਉਹ ਹੋਊਗੀ ਜੀ ਇਹ ਸਿਰਫ ਬੱਚਿਆਂ ਵਾਸਤੇ ਹੀ ਨਹੀਂ ਜਾਂ ਕੋਈ ਜਿਹੜੇ ਨਾਮਵਰ ਕੋਈ ਸਿੰਗਰ ਹੁੰਦੇ ਨੇ ਜਾਂ ਹੋਰ ਹੁੰਦੇ ਨੇ ਹੋਰ ਵੀ ਸਟੰਟ ਬਾਜੀ ਕਈ ਵਾਰ ਸੰਰੋਖਿਤ ਕੀਤੀ ਕਰਦੇ ਨਹੀਂ ਅਸੀਂ ਇਹ ਅਪੀਲ ਕਰਦੇ ਹਾਂ ਕਿ ਹਰੇਕ ਕਾਨੂੰਨ ਲਈ ਹਰੇਕ ਬਰਾਬਰ ਹੈ ਕੋਈ ਬੱਚਾ ਹੋਵੇ ਕੋਈ ਨਾਮਵਰ ਸਿੰਗਰ ਹੋਵੇ ਜਾਂ ਕੋਈ ਬਜ਼ੁਰਗ ਹੋਵੇ ਕਿਸੇ ਕੋਈ ਵੀ ਕਾਨੂੰਨ ਤੋਂ ਬਚੂਗਾ ਨਹੀਂ ਜੇ ਉਹ ਅਮੇਦੇਕ ਮੋਟਰ ਵਹੀਕਲ ਐਕਟ ਜਾਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੂਗਾ ਜੀ ਤਾਂ ਉਸਤੇ ਜੋ ਬੰਦੇ ਸੈਕਸ਼ਨ ਨੇਗੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਕਈ ਬਾਰ ਜੀ ਨੌਜਵਾਨ ਬੁਲਟ ਦੇ ਪਟਾਕੇ ਜਿਹੜੇ ਉਹ ਵੀ ਮਾਰਦੇ ਨੇ ਹੈਗੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਵੀ ਸਾਡੇ ਹੁਣ ਪਿਛਲੇ 3-4 ਦਿਨ ਤੋਂ ਸਾਨੂੰ ਪਤਾ ਲੱਗਿਆ ਕਿ ਬੱਚੇ ਨੇ ਜਿਹੜੇ ਜਦੋਂ ਪੇਪਰ ਦੇਣ ਜਾਂਦੇ ਨੇ ਉਹ ਮੋਟਰਬਾਈਕ ਤੇ ਜਿਹੜੇ ਹੈ ਪੜਾਕੇ ਵਗੈਰਾ ਮਾਰ ਰਹੇ ਉਹਨਾਂ ਤੇ ਵੀ ਅਸੀਂ ਰੱਖੀ ਹੋਈ ਜਰ ਹੈਗਾ ਜੇ ਉਹਨਾਂ ਨੂੰ ਫੇਰ ਵਾਰਨਿੰਗ ਵੀ ਦੇਣੀ ਚਾਹੁੰਦੇ ਹਾਂ ਬੱਚਿਆਂ ਨੂੰ ਬੱਚਿਆਂ ਦੇ ਮਾਪਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੈਗਾ ਉਹ ਧਿਆਨ ਰੱਖਣ ਨਹੀਂ ਫਿਰ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਆ ਉਹ ਅਸੀਂ ਜਿਹੜਾ ਚਲਾਨ ਵਗੈਰਾ ਇਹਨਾਂ ਤੇ ਕਰਾਂਗੇ ਬੁਲਟ ਮੋਟਰਸਾਈਕਲ ਦਾ A 17 ਦੇ ਕਿੰਨੇ ਕੁ ਮੋਟਾ ਚਲਾਨ ਹੋ ਸਕਦੇ ਜੀ ਜਿਹੜਾ ਮੋਡੀਫਾਈ ਸਾਇਲੈਂਸਰ ਦਾ ਹੈਗਾ ਜੀ ਉਹ ਉਹਨਾਂ ਦਾ ਜਿਹੜਾ ਹੈਗਾ ਹਜ਼ਾਰਾਂ ਚ ਹੋਊਗਾ ਚਲਾਨ ਜੀ ਮਿਨੀਮਮ ਜਿਹੜਾ ਹੈਗਾ 10000 ਤੋਂ ਉੱਪਰ ਤਾਂ ਹੈਗਾ ਹੀ ਆ ਹਾਂਜੀ ਪਿਛਲੇ ਦਿਨੀ ਕੁਝ ਨੌਜਵਾਨ ਸੀਗੇ ਜਿਹੜੇ ਬੱਚੇ ਪੜਦੇ ਸੀਗੇ ਉਹ ਆਪਣੇ ਨੈਸ਼ਨਲ ਹਾਈਵੇ ਦੇ ਸਟੰਟ ਵਗੈਰਾ ਕਰ ਰਹੇ ਸੀਗੇ ਜਿਨ੍ਹਾਂ ਤੋਂ ਪਤਾ ਲੱਗਿਆ ਸਾਨੂੰ ਸੋਸ਼ਲ ਮੀਡੀਆ ਤੋਂ ਵੀਡੀਓ ਪਤਾ ਲੱਗੀ ਇਹਨਾਂ ਬਾਰੇ ਤੇ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਾ ਕਿ ਇਹ ਇਹ ਦੇ ਡੱਬੇ ਦੇ ਆਪਣੇ ਪਿੰਡਾਂ ਦੇ ਬੱਚੇ ਸੀਗੇ ਇਹਨਾਂ ਨੂੰ ਬੁਲਾਇਆ ਗਿਆ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਤੇ ਜੋ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀਗੇ ਉਹਨਾਂ 'ਚ ਇਹਨਾਂ ਤੇ ਚਲਾਣ ਕੀਤੇ ਗਏ ਤੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਇਦਾਂ ਦੇ ਕੰਮ ਨਾ ਕਰਨ ਕਿਉਂਕਿ ਇਦਾਂ ਕਰਨ ਵਾਲੇ ਇਹ ਆਪਣੀ ਜਾਨ ਨੂੰ ਵੀ ਜੋਖਮ ਵਿੱਚ ਪਾਉਂਦੇ ਨੇ ਤੇ ਨਾਲ ਜੋ ਡਰਾਈਵ ਕਰ ਰਹੇ ਨੇਗੇ ਉਹਨਾਂ ਲਈ ਵੀ ਖਤਰਾ ਹੈ ਤੇ ਫਿਰ ਇਹਨੇ ਕਿਸ ਤਰ੍ਹਾਂ ਦੇ ਚਲਾਣ ਕੀਤੇ ਗਏ ਨੇ ਇਹ ਜਿਹੜੀ ਡੇਂਜਰਸ ਡਰਾਈਵਿੰਗ ਵਗੈਰਾ ਦੇ ਨਾਲ ਤੇ ਜਿਹੜੇ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀ ਉਹਨਾਂ ਦੇ ਚਲਾਣ ਕੀਤੇ ਗਏ ਨੇ ਬਾਈਕਾਂ ਉੱਸਰ ਕਿਹੜੀ ਸੀ ਜੀ ਇਹ ਇਹਨਾਂ ਚ ਇੱਕ ਫੋਰਚੂਨਰ ਸੀਗੀ ਜੀ ਗੱਡੀ ਜਿਹਦੇ ਉੱਪਰ ਬੈਠੇ ਸੀਗੇ ਬੱਚੇ ਇੱਕ ਸਕੋਰਪੀਓ ਸੀਗੀ ਤੇ ਕਾਫੀ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਨਾਲ ਇਹਨਾਂ ਦੇ ਕਾਫਲੇ ਦੇ ਤੌਰ ਤੇ ਬਣਾ ਰੱਖੀਆਂ ਸੀਗੀਆਂ ਜੀ ਕਿਹੜੀ ਰੋਡ ਤੇ ਕਰ ਰਹੀ ਸੀ ਸਟੰਟ ਕੀ ਇਹ ਆਪਣਾ ਜੋ ਮੇਨ ਰੋਡ ਆ ਜੀ ਹਾਈਵੇ ਉਸ ਤੇ ਇਹ ਸਟੰਟ ਬਾਜੀ ਕਰ ਰਹੇ